ਕੱਢੀ ਸੀ ਆ ਕਿੰਨੀ ਫੁੱਟਾ ਪੁੱਟੀ ਆ, ਅੱਠ ਅੱਠ ਫੁੱਟ ਨਹੀਂ ਆ ਵੀ ਥੱਲੇ। ਓ ਯਾਰ, ਬੰਨਾ ਕਾਹਨੂੰ, ਕੀ ਗੱਲ, ਬੰਨਾ ਕਿਉਂ ਨਹੀਂਗਾ? ਮਰੇ ਅਸੀਂ ਪਿੰਡ ਵਾਲੇ, ਅਸੀਂ ਪਾਰਕ ਵੀ ਨਹੀਂ ਬਣਾਉਣੀ ਆਪਣੇ ਪਿੰਡ ਵਾਸਤੇ ਕੋਈ ਜਗ੍ਹਾ ਕਿ ਆ ਕੁੜੀ ਆ ਸਾਰੀ ਉਮਰ ਏਦਾਂ ਥੋੜਾ ਰਹਿਣ ਦੇਣਾ ਗੰਦ ਪਿਆ।
ਇਹ ਥੋੜੀ ਸੋਚ ਕੇ ਥੱਲੇ।
ਆਹੋ, ਇਹ ਤੁਹਾਡੀ ਸੋਚ ਆ, ਸਾਡੀ
ਤੂੰ ਤਾਂ ਪੰਜਾਹ ਹਜ਼ਾਰ ਦੇ ਦੇਂਗਾ ਤਾਂ ਬਾਕੀ ਥੋੜਾ ਪੰਜਾਹ ਹਜ਼ਾਰ ਉਹ ਮੋਟੇ ਦੇ ਦੇਣਗੇ ਤੇ ਗਰੀਬ ਬੰਦਾ ਥੋੜੇ ਦਾ ਵੀ ਹੋ ਜਾਣਾ ਵਾ, ਥੋੜੇ ਥੋੜੇ ਸਮੁੰਦਰ ਭਰ ਜਾਣਾ ਵਾ।
ਉਹ ਦੇ ਦਾਂਗੇ ਯਾਰ ਅਸੀਂ ਵੀ
ਚਾਰ ਚਾਰ ਵੀ ਹੋਏ ਇੱਥੇ ਕੀ ਗੱਲ ਆ? ਕੰਪਨੀ ਇੱਥੇ
ਇੱਕ ਮਿੰਟ ਗੱਲ ਸੁਣ, ਗੱਲ ਕਰ ਲੈ।
ਬਟਾਲਾ ਦੇ ਪਿੰਡ ਅਲੋਵਾਲ ਵਿਖੇ ਅੱਜ ਸਵੇਰੇ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ, ਜਿੱਥੇ ਪਿੰਡ ਦੇ ਹੀ ਦੋ ਧੜਾਂ ਵੱਲੋਂ ਆਹਮੋ ਸਾਹਮਣੇ ਹੋਣ ਦੀ ਨੌਬਤ ਆ ਗਈ। ਮਾਮਲਾ ਸਾਰਾ ਅਲੋਵਾਲ ਦੇ ਪਿੰਡ ਦੇ ਸਰਕਾਰੀ ਛੱਪੜ ਵਿੱਚ ਕਾਰਪੋਰੇਸ਼ਨ ਵੱਲੋਂ ਜੇਸੀਬੀ ਲਗਾ ਕੇ ਟੋਇਆ ਪੁੱਟ ਕੇ ਸ਼ਹਿਰ ਦੇ ਵੱਖ-ਵੱਖ ਇਲਾਕਿਆਂ ਤੋਂ ਕੂੜੇ ਦੀ ਟਰਾਲੀ ਲਿਆ ਕੇ ਕੂੜਾ ਟੋਏ ਵਿੱਚ ਸੁੱਟਣ ਲੱਗ ਪਏ। ਇਸ ਦੌਰਾਨ ਪਿੰਡ 'ਚ ਗੱਲ ਅੱਗ ਵਾਂਗ ਫੈਲ ਗਈ। ਸਾਰਾ ਪਿੰਡ ਇੱਕ ਤਰਫਾ ਆ ਕੇ ਵਿਰੋਧ ਕਰਨਾ ਚਾਲੂ ਕਰ ਦਿੱਤਾ। ਇਸੇ ਦੌਰਾਨ ਘਟਨਾ ਦੀ ਸੂਚਨਾ ਮਿਲਦੇ ਹੀ ਥਾਣਾ ਸਿਵਲ ਲਾਈਨ ਦੀ ਪੁਲਿਸ ਮੌਕੇ ਤੇ ਪਹੁੰਚੀ ਅਤੇ ਤਾਂ ਕਿ ਅਮਨ ਕਾਨੂੰਨ ਬਰਕਰਾਰ ਰੱਖ ਸਕੀਏ, ਮੌਕੇ ਤੇ ਕਿਸੇ ਤਰ੍ਹਾਂ ਦੀ ਕੋਈ ਤਕਰਾਰ ਨਾ ਹੋ ਸਕੇ। ਪਿੰਡ ਵਾਲਿਆਂ ਵੱਲੋਂ ਸੁੱਟਿਆ ਹੋਇਆ ਕੂੜਾ ਟਰਾਲੀਆਂ ਵਿੱਚ ਪਵਾ ਕੇ ਵਾਪਸ ਮੋੜ ਦਿੱਤਾ ਗਿਆ।
ਪ੍ਰਧਾਨ ਸੀਨੀਅਰ ਟਿੰਕੂ, ਭੁਪਿੰਦਰ ਸਿੰਘ ਟਿੰਕੂ। ਮੈਂ ਸਵੇਰੇ ਗੱਡੀ ਕੱਢਣੀ ਦਿਆਂ ਤੇ ਜਦੋਂ ਕਿ ਲਾਲਾ ਲਾਲਾ ਹੋਈ ਹੋਈ ਸੀ ਪਿੰਡ 'ਚ, ਕਿ ਮੈਂ ਵੇਖਿਆ ਕਿ ਬਾਹਰੋਂ ਕੂੜਾ ਲਿਆ ਕੇ, ਹਾਲਾਂਕਿ ਪਿੰਡੋਂ ਕੂੜਾ ਲੈ ਕੇ ਲੋਕੀ ਬਾਹਰ ਜਾਂਦੇ ਨੇ, ਬਾਹਰ ਵੀ ਟਰਾਲੀਆਂ ਲੱਗਦੀਆਂ ਬਾਹਰ ਸੁੱਟਣ ਦੀ, ਤੇ ਇੱਥੇ ਉਲਟ ਹੁੰਦੇ ਆ ਜੇ ਵੀ। ਵੇਖੋ, ਆ ਵੇਖੋ, ਤੁਸੀਂ ਹਾਲ ਵੇਖਣ ਹੀ ਦਿਓ। ਟੋਇਆ ਪੁੱਟ ਕੇ ਤੇ ਕੂੜਾ ਬਾਜ਼ਾਰੋਂ ਲਿਆ ਕੇ ਬਾਹਰੋਂ ਜਿਹੜਾ ਤੇ ਇੱਥੇ ਸਾਡੇ ਪਿੰਡ ਸੁੱਟਣ ਦੇ। ਆਹ ਵਿਕਾਸ, ਆਹ ਵਿਕਾਸ ਸਮਝਦੇ ਜੀ ਤੁਸੀਂ ਕਹਿੰਦੇ ਜੀ? ਆਹ ਵੇਖੋ ਆਪ, ਤੇ ਇਹਦੇ ਵਿੱਚ ਮੋਹਤਬਰ ਜਿਹੜਾ ਕੋਈ ਇੱਕ ਆਪਣੇ ਆਪ ਦਾ ਉਹ ਅੱਗੇ ਲੱਗਾ ਜੇ ਤੇ ਆਹ ਕੰਮ ਕਰਾਉਣ ਨੂੰ, ਤੇ ਇਹ ਕੰਮ ਅਸੀਂ ਹੋਣ ਨਹੀਂ ਦੇਣਾ। ਸਾਡਾ ਪਿੰਡ ਆ, ਕੋਈ ਇਹ ਗੱਲ ਨਹੀਂ ਆ, ਸਾਰਾ ਸਾਂਝਾ ਪਿੰਡ ਵਾ। ਆ ਸਾਰੇ ਲੋਕੀ ਵੇਖ ਲਓ ਤੇ ਆਹ ਹਾਲ ਜੇ ਆਹ।
ਮੈਂ ਕਵਲਜੀਤ ਸਿੰਘ। ਸਾਡੇ ਮੈਂ ਵੇਖਿਆ ਸਵੇਰੇ ਜਦੋਂ ਪਤਾ ਲੱਗਾ ਵੀ ਆ ਇੱਥੇ ਸ਼ਹਿਰੋਂ ਟਰਾਲੀਆਂ ਆ ਕੇ ਕੂੜੇ ਦੀਆਂ ਡੰਪ ਹੋ ਰਹੀਆਂ ਨੇ। ਇਹ ਤੇ ਸਾਰੇ ਪਿੰਡ ਦੀ ਸਲਾਹ ਨਾਲ ਕੋਈ ਕੰਮ ਵੀ ਹੋਣਾ ਚਾਹੀਦਾ ਸੀ। ਜੇ ਗਰਾਊਂਡ ਵੀ ਬਣਾਉਣੀ ਹੈ ਤੇ ਸਲਾਹ ਨਾਲ ਹੋਣੀ ਚਾਹੀਦੀ ਹੈ, ਬਿਨਾਂ ਸਲਾਹ ਤੇ ਤੇ ਫਿਰ ਉਹ ਗੱਲ ਬਣਦੀ ਨਹੀਂ। ਨਾਲੇ ਕੂੜਾ ਤੇ ਨਰਕ ਪਾਏਗਾ, ਬਿਮਾਰੀ ਫੈਲਾਏਗਾ। ਲਾਗੇ ਸਾਡਾ ਗੁਰਦੁਆਰਾ ਸਾਹਿਬ ਆ। ਹਾਂਜੀ, ਸਾਫ ਸਫਾਈ ਅਸੀਂ ਰੱਖਣਾ ਚਾਹੁੰਦੇ ਚੌਗਿਰਦੇ ਨੂੰ ਤੇ ਅਸੀਂ ਕੂੜਾ ਨੱਪੀ ਜਾਈਏ, ਇਹ ਗੱਲ ਕਰਦੇ।
ਇਹ ਜੀ ਸਾਡਾ ਪਿੰਡ ਵਾਰਡ ਨੰਬਰ ਚੁਤਾਲੀ ਦੇ ਵਿੱਚ ਪਿੰਡ ਅਲੋਵਾਲ ਤੋਂ ਆ ਅਸੀਂ। ਸਾਡੇ ਪਿੰਡ ਦਾ ਇਹ ਛੱਪੜ ਆ, ਸਾਰੇ ਪਿੰਡ ਦਾ ਸਾਂਝਾ ਜੀ। ਸੀਵਰੇਜ ਪੈਣ ਕਰਕੇ ਛੱਪੜ ਜਿਹੜਾ ਵਾ ਇਹ ਖਾਲੀ ਹੋ ਚੁੱਕਾ ਤੇ ਪ੍ਰਸ਼ਾਸਨ ਨੇ ਬਿਨਾਂ ਪੁੱਛੇ ਇੱਥੇ ਕੂੜਾ ਸੁੱਟਣਾ ਸ਼ੁਰੂ ਕਰਤਾ, ਕੂੜਾ ਡੰਪ ਕਰਨਾ ਸ਼ੁਰੂ ਕਰਤਾ ਕਾਰਪੋਰੇਸ਼ਨ ਨੇ। ਇਹਨਾਂ ਦੇ ਮੁਲਾਜ਼ਮ ਕਹਿੰਦੇ ਨੇ ਕਮਿਸ਼ਨਰ ਸਾਹਿਬ ਨੇ, ਕਮਿਸ਼ਨਰ ਸਾਹਿਬ ਨਾਲ ਮੇਰੀ ਗੱਲ ਹੋਈ ਆ, ਉਹ ਕਹਿੰਦੇ ਵੀ ਮੇਰੀ ਨੌਲੇਜ ਦੇ ਵਿੱਚ ਨਹੀਂ ਗੀ ਗੱਲ ਹੈਗੀ। ਤੇ ਇੱਥੇ ਆਮ ਆਦਮੀ ਪਾਰਟੀ ਦੇ ਜਿਹੜੇ ਕੁਝ ਮੋਤਬਰ ਨੇ, ਉਹਨਾਂ ਨੇ ਲੈ ਕੇ ਆਪਣੀ ਬੱਲੇ ਬੱਲੇ ਦੇ ਚੱਕਰ ਦੇ ਵਿੱਚ ਇਹ ਸਾਡੇ ਪਿੰਡ ਦੇ ਵਿੱਚ ਗੰਦ ਪਾਉਣਾ ਸ਼ੁਰੂ ਕਰਤਾ, ਜੋ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਸਾਰਾ ਪਿੰਡ ਇਸ ਚੀਜ਼ ਦੇ ਵਿਰੋਧ ਦੇ ਵਿੱਚ ਇਕੱਠਾ ਹੋਇਆ ਵਾ। ਇਹ ਕੂੜਾ ਜਿੱਦਾਂ ਆਇਆ ਵਾ, ਇਦਾਂ ਚੁਕਾ ਕੇ ਬਾਹਰ ਭੇਜਾਂਗੇ।
ਜਿਹੜਾ ਕੂੜਾ ਹੈਗਾ, ਉਹ ਤਾਂ ਕਾਰਪੋਰੇਸ਼ਨ ਦਾ ਕੰਮ ਹੁੰਦਾ, ਇਹਦੇ ਤੇ ਆਮ ਆਦਮੀ ਪਾਰਟੀ ਦਾ ਕੀ ਰੋਲ ਆ ਗਿਆ?
ਇਹ ਆਮ ਆਦਮੀ ਪਾਰਟੀ ਦਾ ਰੋਲ ਇਹ ਆ ਜੀ, ਇਹ ਚਾਹੁੰਦੇ ਆ ਕਿ ਇਹਨਾਂ ਕੋਲ ਜਗ੍ਹਾ ਨਹੀਂ ਹੈਗੀ ਮੈਂ ਆਪਣਾ ਕਰ ਸਕਦੇ। ਕਾਰਪੋਰੇਸ਼ਨ ਨੂੰ ਅੱਜ ਤੱਕ ਪੈਨੀ ਨਹੀਂ ਇੱਕ ਦਿੱਤੀ ਜੀ ਚਾਰ ਸਾਲ ਦੇ ਵਿੱਚ। ਇਹਨਾਂ ਕੋਲ ਕਿਤੇ ਨਾ ਕਿਤੇ ਕੂੜਾ ਜਿਹੜਾ ਵਾ ਸੁੱਟਣ ਦੀ ਜਗ੍ਹਾ ਦੀ ਪ੍ਰਬੰਧ ਨਹੀਂ ਹੋ ਸਕਿਆ, ਤੇ ਨਾ ਬਾਹਰ ਪ੍ਰਬੰਧ ਹੋਣ ਕਾਰਨ ਜਿਹੜਾ ਵਾ ਜਿੱਥੇ ਜਗ੍ਹਾ ਖਾਲੀ ਲੱਭਦੀ ਉੱਥੇ ਟੋਆ ਪੁੱਟਦੇ ਤੇ ਉਹਦੇ ਵਿੱਚ ਸੁੱਟਦੇ। ਇਹਦੇ ਵਿੱਚ ਦਸ ਟਰਾਲੀਆਂ ਸੁੱਟਦੀਆਂ ਨੇ ਜੀ ਇਹਨਾਂ ਨੇ ਕੂੜੇ ਦੀਆਂ। ਉਹ ਢੇਰ ਲੱਗਾ ਮਿੱਟੀ ਦਾ, ਦੂਜਾ ਆਪਣਾ ਲੱਗੇ ਨੇ ਅ, ਮਾਰਨ ਟੋਆ, ਉਹ ਅਸੀਂ ਡ- ਡੱਕਤਾ ਜੀ।